ਸਮਾਣਾ ਟਾਵਰ ਮੋਰਚਾ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਦੇ ਵੱਲੋਂ ਅਸੀਂ ਇੱਕ ਬੜੇ ਦੁਖੀ ਮਨ ਦੇ ਨਾਲ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਪੋਸਟ ਹੈ। ਕੱਲ੍ਹ ਸ਼ਾਮੀ ਕਰੀਬ 5:30 ਵਜੇ ਉਹਨਾਂ ਪੋਸਟ ਕੀਤਾ ਤੇ ਉਹਦੇ ਵਿੱਚ ਉਹ ਕੀ ਕਹਿੰਦੇ ਕਿ ਜਿਹੜਾ ਕਾਨੂੰਨ ਬਣਨ ਜਾ ਰਿਹਾ, ਬੇਅਦਬੀਆਂ ਦੇ ਕਾਨੂੰਨ ਬਣਨ ਜਾ ਰਿਹਾ, ਤੇ ਉਹਦੇ 'ਚੋਂ ਕਹਿੰਦੇ ਕਿ "Does the Aam Aadmi Party want to suggest that there is no law prevailing in the state or the country to deal with the sacrilege cases?" ਬੇਅਦਬੀਆਂ ਦੇ ਲਈ ਕੋਈ ਕਾਨੂੰਨ ਨਹੀਂ ਹੈਗਾ। ਮੈਨੂੰ ਤਾਂ ਇਹ ਇੱਕ ਬੜਾ ਹੈਰਾਨੀ ਹੁੰਦੀ ਹੈ ਕਿ ਤੁਹਾਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾ ਕਿਹਨੇ ਦਿੱਤਾ? ਤੁਸੀਂ ਆਪਣੇ ਭੈਣ ਭਰਾਵਾਂ ਨੂੰ ਤਾਂ ਕਿਸੇ ਨੂੰ ਪੁੱਛ ਲੈਂਦੇ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਸ ਵੇਲੇ ਅਸੀਂ ਜਾ ਕੇ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਸੀ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਮੰਤਰੀ ਸਾਹਿਬ ਨਾਲ ਸਨ, ਕੁਲਬੀਰ ਜੀਰਾ ਜਿਹੜੇ ਉਹ ਵੀ ਉੱਥੇ ਸਨ, ਹੋਰ ਵੀ ਕਾਫੀ ਸਾਰੇ ਉੱਚ ਪੱਧਰ ਦੇ ਜਿਹੜੇ ਮੰਤਰੀ ਸਾਹਿਬਾਨ ਜਾਂ ਐਮਐਲਏ ਸਾਹਿਬਾਨ ਮੌਜੂਦ ਸਨ। ਖੁਦ ਜਦੋਂ ਅਸੀਂ ਚੰਨੀ ਸਾਹਿਬ ਨੂੰ ਇਹ ਮੈਮੋਰੈਂਡਮ ਦਿੱਤਾ ਸੀ ਕਿ ਸਖਤ ਕਾਨੂੰਨ ਬੇਅਦਬੀਆਂ ਦੇ ਉੱਤੇ ਕਤਲ ਦੇ ਤੁੱਲ ਧਾਰਾ ਨਿਰਧਾਰਤ ਕੀਤੀ ਜਾਏ, ਤੇ ਚੰਨੀ ਸਾਹਿਬ ਨੇ ਉਹ ਮੈਮੋਰੈਂਡਮ ਹੱਥ ਵਿੱਚ ਫੜ ਕੇ, ਉਹ ਤਸਵੀਰਾਂ ਵੀ ਤੁਸੀਂ ਇਸ ਵੇਲੇ ਨਾਲ ਦੇਖ ਰਹੇ ਹੋਗੇ, ਉਹਨਾਂ ਨੇ ਕਿਹਾ ਸੀ ਕਿ ਹਾਂ, ਅਸੀਂ ਵੀ ਇਹ ਚਾਹੁੰਦੇ ਹਾਂ। ਇਹ ਮੁੱਖ ਮੰਤਰੀ ਚੰਨੀ ਸਾਹਿਬ ਤੁਹਾਡੀ ਪਾਰਟੀ ਦੇ ਸੀਗੇ। ਕੁਲਬੀਰ ਸਿੰਘ ਜੀਰਾ ਸਾਡੇ ਨਾਲ ਖੜੇ ਸੀ, ਉਹਨਾਂ ਨੇ ਜੈਕਾਰਾ ਬੁਲਾਇਆ ਸੀ ਤੇ ਸਾਰਿਆਂ ਨੇ ਉਹਦਾ ਜਵਾਬ ਦਿੱਤਾ ਸੀ। ਕਿਉਂ? ਕਿਉਂਕਿ ਕਾਨੂੰਨ ਦੀ ਅਣਹੋਂਦ ਹੈ। ਤੁਹਾਨੂੰ ਨਹੀਂ ਪਤਾ? ਤੁਹਾਨੂੰ ਪਤਾ ਹੈ ਕਿ ਇੱਕ ਭਾਈ ਗੁਰਜੀਤ ਸਿੰਘ ਖਾਲਸਾ, ਇੱਕ ਸਾਬਕਾ ਫੌਜੀ ਜਿਹੜਾ ਹੈ, ਉਹ ਅੱਜ 270 ਦਿਨਾਂ ਤੋਂ ਇੱਕ ਟਾਵਰ ਤੇ ਚੜ੍ਹ ਕੇ ਬੈਠਾ ਹੋਇਆ। ਤੁਹਾਨੂੰ ਕੁਝ ਪਤਾ ਨਹੀਂ ਕਿ ਇਹ ਜਿਹੜਾ ਕਾਨੂੰਨ ਬਣ ਰਿਹਾ ਕਿਸ ਸੰਘਰਸ਼ ਚੋਂ ਨਿਕਲ ਕੇ ਆ ਰਿਹਾ? ਜਦ ਉਹ ਗੁਰਜੀਤ ਸਿੰਘ ਖਾਲਸਾ ਦੀ ਹਾਲਤ ਮਰਨ ਕਿਨਾਰੇ ਹੋਈ ਪਈ ਸੀ, ਉਸ ਦਿਨ 28 ਤਰੀਕ ਨੂੰ, 28 ਜੂਨ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਅਸੀਂ ਕਨਵਿੰਸ ਕੀਤਾ ਸੀ ਕਿ ਸਟੇਟ ਐਕਟ ਲਿਆਂਦਾ ਜਾਏ। ਤੁਸੀਂ ਮਜ਼ਾਕ ਨਾ ਉਡਾਓ, ਉਸ ਗੁਰਜੀਤ ਸਿੰਘ ਖਾਲਸਾ ਦੇ ਸੰਘਰਸ਼ ਦਾ ਮਜ਼ਾਕ ਨਾ ਉਡਾਓ ਤੇ ਉਹਨਾਂ ਭਾਵਨਾਵਾਂ ਦਾ ਮਜ਼ਾਕ ਨਾ ਉਡਾਓ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਪਹਿਲੇ ਕੇਸਾਂ ਦੇ ਉੱਤੇ ਕਾਰਵਾਈ, ਉਹ ਵੱਖਰੀ ਗੱਲ ਹੈ, ਉਹ ਜਾਰੀ ਰਹੇਗੀ। ਇਹ ਜਿਹੜਾ ਸਟੇਟ ਐਕਟ ਬਣ ਰਿਹਾ, ਦਾ Punjab Prevention of Offences Against Holy Scriptures Act 2025, ਇਹਦਾ ਮਤਲਬ ਇਹ ਨਹੀਂ ਕਿ ਪਿਛਲੇ ਜਿਹੜੇ ਕੇਸ ਆ ਉਹਨਾਂ ਨੂੰ ਅਸੀਂ ਛੱਡ ਦਿੱਤਾ ਹੈ ਜਾਂ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੋਏਗੀ। ਇਹ ਅੱਗੇ ਤੋਂ ਬੇਅਦਬੀ ਡੱਕਣ ਦੇ ਵਾਸਤੇ, ਬੇਅਦਬੀ ਰੋਕਣ ਦੇ ਵਾਸਤੇ ਐਕਟ ਬਣਦਾ ਪਿਆ ਕਿ ਅੱਗੋਂ ਬੇਅਦਬੀਆਂ ਡੱਕੀਆਂ ਜਾ ਸਕਣ। ਬੜੀ ਹੈਰਾਨੀ ਹੋਈ ਤੁਹਾਡਾ ਇਹ ਸਟੇਟਮੈਂਟ ਦੇਖ ਕੇ ਕਿ ਉਹ ਸਟੇਟਮੈਂਟ ਦੇ ਕੌਣ ਰਿਹਾ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਦੇ ਰਿਹਾ ਕਿ ਉਹਨੂੰ ਪਤਾ ਨਹੀਂ ਕਿ ਕਾਨੂੰਨ ਦੀ ਅਣਹੋਂਦ ਹੈ। ਉਹਨੂੰ ਪਤਾ ਨਹੀਂ ਕਿ ਮਲਕੇ ਕੇਸ ਦੇ ਵਿੱਚ ਜਿੱਥੇ 7 ਸਾਲ ਕੇਸ ਲੜਿਆ, ਉਥੇ ਪੰਜ ਦੇ ਵਿੱਚੋਂ ਤਿੰਨ ਨੂੰ ਕਨਵਿਕਸ਼ਨ ਹੁੰਦੀ ਹੈ, ਉਹਨਾਂ ਨੂੰ ਮੌਕੇ ਤੇ ਜ਼ਮਾਨਤ ਮਿਲ ਜਾਂਦੀ ਹੈ ਤੇ ਉਹਨਾਂ ਨੂੰ ਰੈਪਿਡ ਗੱਡੀਆਂ ਮਿਲ ਜਾਂਦੀਆਂ ਕੈਮਰਿਆਂ ਸਮੇਤ ਤੇ ਉਹ ਜਾ ਕੇ ਟਿਚਰਾਂ ਕਰਦੇ ਨੇ।
ਕਿ ਸਾਡਾ ਕੀ ਵਿਗਾੜ ਲਿਆ ਜੇ। ਇਹ ਤਾਂ ਸਾਰਿਆਂ ਨੂੰ ਪਤਾ ਸੀ, ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਪਤਾ ਲੱਗਾ ਅਜੇ ਤੱਕ। ਤੁਹਾਡੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਕੋਈ ਸ਼ਾਖਾ ਨਹੀਂ, ਤੁਹਾਨੂੰ ਕਿਸੇ ਨੇ ਦੱਸਿਆ ਨਹੀਂ? ਭਾਈ ਗੁਰਜੀਤ ਸਿੰਘ ਖਾਲਸਾ 12 ਅਕਤੂਬਰ ਦਾ ਉਸ ਟਾਵਰ ਦੇ ਉੱਤੇ ਚੜਿਆ ਬੈਠਾ, 270 ਦਿਨ ਹੋ ਗਏ ਨੇ। ਤੁਸੀਂ ਤਾਂ ਸਾਡੇ ਜਲਿਆਂ ਤੇ ਨਮਕ ਛਿੜਕ ਰਹੇ ਹੋ। ਕਦੀ ਗਏ ਹੋ ਕਿੱਥੇ ਬੇਅਦਬੀ ਹੁੰਦੀ ਹੈ, ਉੱਥੇ ਪਹੁੰਚੇ ਕਦੀ? ਪਹਿਲਾਂ ਤਾਂ ਤੁਹਾਡਾ ਕਦੀ ਬਿਆਨ ਨਹੀਂ ਆਇਆ, ਅੱਜ ਤੁਸੀਂ ਬੜਾ ਮਤਲਬ ਤੁਸੀਂ ਰਾਜਨੀਤੀ ਕਰਨੀ ਸਿੱਖੇ ਹੋ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਇਹ ਸਟੇਟਮੈਂਟ ਦੇਣ ਤੋਂ ਪਹਿਲਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ। ਮੈਂ ਚਾਹੁੰ ਕਿ ਤੁਸੀਂ ਭਾਈ ਗੁਰਜੀਤ ਸਿੰਘ ਖਾਲਸਾ ਤੋਂ, ਉਹਦੀ ਮਾਤਾ ਤੋਂ ਮਾਫੀ ਮੰਗੋ। ਜਿਹੜੀ ਤੁਸੀਂ ਇਹ ਸਟੇਟਮੈਂਟ ਦੇ ਰਹੇ ਹੋ, ਇਹ ਕਾਨੂੰਨ ਐਵੇਂ ਨਹੀਂ ਬਣ ਰਿਹਾ, ਇਹਦੇ ਪਿੱਛੇ ਸੰਘਰਸ਼ ਹੈ, ਇਹਦੇ ਪਿੱਛੇ ਅਰਦਾਸਾਂ ਨੇ, ਦੁਆਵਾਂ ਨੇ, ਭਾਵਨਾਵਾਂ ਨੇ ਪੰਜਾਬ ਦੀਆਂ।